ਜਲਦੀ ਸਾਡੇ ਚੈਨਲ ਤੇ ਪੋਸਟ ਆਊਗੀ। ਲਾਈਵ ਅਸੀਂ ਜਲਦੀ ਦੁਬਾਰਾ ਡੇ ਟਾਈਮ ਕਰਾਂਗੇ ਫੇਸ ਟੂ ਫੇਸ, ਤੇ ਉਹਦੇ ਵਿੱਚ ਵੀ ਤੁਹਾਨੂੰ ਦੱਸਾਂਗੇ ਕਿ ਤੁਹਾਨੂੰ ਪ੍ਰਾਈਜ਼ ਮਿਲਣੇ ਆ ਤੇ ਤੁਸੀਂ ਸਾਡੀਆਂ ਵੀਡੀਓ ਸ਼ੇਅਰ ਕਰਨੀਆਂ, ਸਪੋਰਟ ਕਰਨੀ ਫੁੱਲ। ਹਾਂਜੀ, ਨਹੀਂ, ਡੌਗ ਤੇ ਹੁਣ ਇਸ ਟਾਈਮ ਤੇ ਸੁੱਤੇ ਹੋਏ ਕੂਲਰ ਅੱਗੇ, ਤੇ ਫੇਸ ਅਸੀਂ ਤਾਂ ਨਹੀਂ ਦਿਖਾ ਰਹੇ ਕਿ ਸਵੇਰੇ ਸਵੇਰੇ ਲਾਈਵ ਕਰਾਂਗੇ ਇੱਕ, ਉਹਦੇ ਵਿੱਚ ਪ੍ਰਾਈਜ਼ ਬਾਰੇ ਤੇ ਵੀਡੀਓ ਸ਼ੇਅਰ ਕਰਨ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ ਜਲਦੀ। ਓਕੇ ਜੀ, ਓਕੇ। ਫਸਟ ਕਰਾਈ ਵਾਲਿਆਂ ਨੇ ਤੁਹਾਨੂੰ ਰਿਪਲਾਈ ਦਿੱਤਾ ਤੇ ਬਹੁਤ ਬਹੁਤ ਧੰਨਵਾਦ ਜੀ, ਸਾਡੇ ਲਈ ਤੁਸੀਂ ਮਿਹਨਤ ਕੀਤੀ। ਹਾਂਜੀ, Crazy majhavlog ਜਿੰਦਾਬਾਦ, thank you ਜੀ, ਧੰਨਵਾਦ। ਹਾਂਜੀ, ਡੌਗ ਕਹਿੰਦੇ ਸੁੱਤੇ ਦਿਖਾ ਲਓ ਜੀ। ਸੁੱਤੇ ਉਹ ਫਿਰ ਮੈਨੂੰ ਬਾਹਰ ਹਨੇਰੇ 'ਚ ਜਾਣਾ ਪਊਗਾ ਜੀ। ਸਵੇਰੇ ਦਿਖਾਵਾਂਗੇ, ਲਾਈਵ ਗੱਲ ਕਰਾਵਾਂਗੇ ਤੁਹਾਡੀ ਜਾਨੀ ਲੀਜ਼ਾ ਹੋਣਾ ਨਾਲ ਵੀ, ਕੋਈ ਗੱਲ ਨਹੀਂ। ਧੰਨਵਾਦ ਜੀ, ਧੰਨਵਾਦ, ਬਹੁਤ ਕਿਊਟ, thank you. Okay ਜੀ, ਫਿਰ ਆਪਾਂ ਕਰੀਏ ਆਪਣਾ ਅੱਜ ਦਾ ਲਾਈਵ ਸਮਾਪਤ, ਤੇ ਕੱਲ ਫਿਕਸ ਟਾਈਮ ਤੁਹਾਨੂੰ ਪੋਸਟ ਪਾ ਕੇ ਦੱਸਾਂਗੇ। ਹਾਂਜੀ, thank you, thank you. Post ਪਾ ਕੇ ਤੁਹਾਨੂੰ ਦੱਸ ਦਿੱਤਾ ਜਾਵੇਗਾ ਇਹਦੇ ਬਾਰੇ। ਧੰਨਵਾਦ ਜੀ, ਧੰਨਵਾਦ। ਜਿੰਦਾਬਾਦ ਦੇ ਨਾਅਰੇ ਲਾਉਣ ਵਾਲਿਓ, ਜਿਉਂਦੇ ਵਸਦੇ ਰਹੋ। ਓਕੇ ਜੀ, ਫਿਰ ਧੰਨਵਾਦ, thank you, ਮਿਹਰਬਾਨੀ ਬਹੁਤ ਬਹੁਤ ਸਾਰਿਆਂ ਦੀ ਜਿਹੜੇ ਸਾਡੇ ਲਾਈਵ 'ਚ ਜੁੜੇ ਰਹੇ। ਬਸ ਇਸੇ ਤਰ੍ਹਾਂ ਤੁਹਾਡੀ ਸਪੋਰਟ ਚਾਹੀਦੀ ਹੈ, ਸਪੋਰਟ 'ਚ ਰਹੋ ਹਮੇਸ਼ਾ। ਹਾਂਜੀ, Crazy majhavlog ਜਿੰਦਾਬਾਦ, ਜਿੰਦਾਬਾਦ ਜੀ, ਜਿੰਦਾਬਾਦ। Thank you ਜੀ, thank you ਜੀ। ਰਮਨਦੀਪ ਕੌਰ ਜੀ ਹਾਰਟ ਭੇਜਦੇ ਹੋਏ, thank you ਜੀ। ਓਕੇ ਜੀ, ਓਕੇ।
ਬਾਏ ਬਾਏ ਜੀ, good night, good night. Video share ਜ਼ਰੂਰ ਕਰਿਓ ਮਨਜੀਤ, ਸ਼ੇਅਰ ਕਰਿਓ ਆਪਣੇ ਫਰੈਂਡਸ ਨੂੰ, ਕਿਉਂਕਿ ਤੁਸੀਂ ਵੇਖਦੇ ਆ ਵਧੀਆ ਵੀਡੀਓ ਤੇ ਫਿਰ ਬਾਕੀ ਸਾਰੇ ਵੀ ਦੇਖਣ। ਤੇ ਸਾਡੇ ਚੈਨਲ Crazy majhavlog ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਹਾਂਜੀ, ਗੁੱਡ ਨਾਈਟ ਜੀ, ਗੁੱਡ ਨਾਈਟ ਸਾਰਿਆਂ ਨੂੰ ਜੀ, ਬਾਏ। ਓਕੇ ਜੀ, ਮਿਲਦੇ ਆ ਫਿਰ ਕੱਲ ਨੂੰ ਅਗਲੇ ਲਾਈਵ 'ਚ। ਤੇ ਕੱਲ ਸਾਡੀ ਵੀਡੀਓ ਆਉਣ ਵਾਲੀ ਆ, ਵੀਡੀਓ ਨੂੰ ਜ਼ਰੂਰ ਲਾਈਕ ਤੇ ਸ਼ੇਅਰ ਵਾਲਾ ਸਿਸਟਮ ਜਿਹੜਾ ਉਹਨੂੰ ਯਾਦ ਰੱਖਣਾ, ਜਿੰਨੀ ਵੱਧ ਤੋਂ ਵੱਧ ਸ਼ੇਅਰ ਕਰੋਗੇ ਤੇ ਸ਼ੇਅਰ ਕਰਕੇ ਸਾਨੂੰ ਸਾਡੇ Crazy majhavlog Instagram ਤੇ ਆਈਡੀ ਤੇ ਸਾਨੂੰ ਸ਼ੇਅਰ ਦੇ ਸਕਰੀਨਸ਼ਾਟ ਸੈਂਡ ਕਰਿਓ, ਤਾਂ ਕਿ ਸਾਨੂੰ ਪਤਾ ਲੱਗੇ ਕਿ ਕਿੰਨਾ ਕਿੰਨਾ ਨੇ ਸਾਡੀ ਵੀਡੀਓ ਸ਼ੇਅਰ ਕੀਤੀ ਆ ਜ਼ਿਆਦਾ ਤੋਂ ਜ਼ਿਆਦਾ, ਤੇ ਫਿਰ ਆਪਾਂ ਉਹਦੇ ਹਿਸਾਬ ਨਾਲ ਪ੍ਰਾਈਜ਼ ਵਿੱਚ ਤੁਹਾਡਾ ਨਾਮ ਪਾਵਾਂਗੇ ਲਿਸਟ ਵਿੱਚ। ਧੰਨਵਾਦ ਜੀ, ਧੰਨਵਾਦ। ਇਹਨਾਂ ਨੂੰ ਸਾਡੇ ਜੈਨੀ ਲੀਜਾ ਜ਼ਿਆਦਾ ਪਸੰਦ ਵਾ, ਤੁਹਾਨੂੰ ਮਿਲਾ ਦਾਂਗੇ ਕੋਈ ਨਹੀਂ ਜੈਨੀ ਲੀਜਾ ਨਾਲ ਵੀ ਸਵੇਰੇ ਜ਼ਰੂਰ ਜ਼ਰੂਰ। ਓਕੇ ਜੀ, ਫਿਰ ਬਾਏ, ਗੁੱਡ ਨਾਈਟ।